ਤੁਹਾਨੂੰ ਦੱਸ ਦਈਏ ਜੀ, ਅੱਜ ਭਗਵੰਤ ਮਾਨ ਸਾਹਿਬ ਨੇ ਬੀਜੇਪੀ ਦੇ ਸੁਨੀਲ ਜਾਖੜ ਉੱਤੇ ਜੋ ਹੈ ਵੱਡਾ ਹਮਲਾ ਬੋਲਿਆ, ਸ਼ਬਦੀ ਹਮਲਾ। ਤੁਹਾਨੂੰ ਦੱਸ ਦਈਏ ਜੀ, ਉਹਨਾਂ ਨੇ ਕੀ ਕਿਹਾ। ਸੁਨੀਲ ਜਾਖੜ ਜੀ, ਹੁਣ ਕਿਹੜੇ ਮੂੰਹ ਨਾਲ ਪੰਜਾਬੀਆਂ ਦਾ ਸਾਹਮਣਾ ਕਰੋਗੇ? 26 ਜਨਵਰੀ ਝਾਂਕੀਆਂ ਦੇ ਮਾਮਲੇ 'ਚ ਤੁਸੀਂ ਭਾਜਪਾ ਦੇ ਕਹਿਣ ਤੇ ਪੰਜਾਬ ਦੇ ਪੱਖ 'ਚ ਖੜਨ ਦੀ ਬਜਾਏ ਅਰਵਿੰਦ ਕੇਜਰੀਵਾਲ ਅਤੇ ਮੇਰੇ ਉੱਤੇ ਝੂਠੇ ਅਤੇ ਬੇਤੁਕੇ ਇਲਜ਼ਾਮ ਲਾਏ। ਹੁਣ ਤਾਂ ਰੱਖਿਆ ਮੰਤਰਾਲੇ ਨੇ ਵੀ ਸਪਸ਼ਟ ਕਰ ਦਿੱਤਾ, ਪੰਜਾਬੀ ਤੁਹਾਨੂੰ ਕਦੇ ਮਾਫ ਨਹੀਂ ਕਰਨਗੇ। ਤੁਹਾਨੂੰ ਦੱਸ ਦਈਏ ਜੀ, ਇਹ ਜਿਹੜਾ ਹੈ ਟਵੀਟ ਕੀਤਾ ਸੀਗਾ ਭਗਵੰਤ ਮਾਨ ਸਾਹਿਬ ਨੇ ਸੁਨੀਲ ਜਾਖੜ ਜੀ ਨੂੰ। ਤੁਹਾਨੂੰ ਦੱਸ ਦਈਏ ਜੀ, 26 ਜਨਵਰੀ ਦੇ ਵਿੱਚ ਪੰਜਾਬ ਦੀ ਝਾਂਕੀ ਨਹੀਂ ਆਉਣ ਤੇ ਭਗਵੰਤ ਮਾਨ ਸਾਹਿਬ ਨੇ ਦੁੱਖ ਪ੍ਰਗਟ ਕੀਤਾ ਸੀਗਾ ਤੇ ਉਸ ਤੋਂ ਬਾਅਦ ਜੋ ਹੈ ਸੁਨੀਲ ਜਾਖੜ ਜੀ ਨੇ ਕਿਹਾ ਸੀਗਾ ਕਿ ਇਹ ਝਾਂਕੀਆਂ ਤੇ ਤਾਂ ਨਹੀਂ ਪਾਸ ਕੀਤੀ ਗਈਆਂ ਕਿਉਂਕਿ ਇਹਨਾਂ ਦੇ ਉੱਤੇ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਸਾਹਿਬ ਦੀ ਫੋਟੋ ਸੀਗੀ, ਜਿਸ ਤੋਂ ਬਾਅਦ ਭਗਵੰਤ ਮਾਨ ਸਾਹਿਬ ਨੇ ਕਿਹਾ ਸੀਗਾ, ਬੀਜੇਪੀ ਵਾਲੇ ਜਿਹੜੇ ਹੈਗੇ ਆ, ਜਾਖੜ ਸਾਹਿਬ ਨੂੰ ਝੂਠ ਨਹੀਂ ਬੋਲਣਾ ਸਿਖਾ ਸਕੇ। ਜਦ ਇਹ ਚੀਜ਼ ਬੋਲਦੇ ਪਏ ਸੀ ਮੇਰੀ ਫੋਟੋਆਂ ਬਾਰੇ ਤੇ ਇਹਨਾਂ ਦੇ ਬੁੱਲ੍ਹ ਕੰਬਦੇ ਪਏ ਸੀਗੇ। ਤੁਹਾਨੂੰ ਦੱਸ ਦਈਏ ਜੀ, ਇਹ ਟਵੀਟ ਕਰਕੇ ਭਗਵੰਤ ਮਾਨ ਸਾਹਿਬ ਨੇ ਦੱਸਿਆ ਹੈਗਾ ਕਿ ਕੇਂਦਰ ਸਰਕਾਰ ਦੇ ਮੰਤਰਾਲੇ ਨੇ ਵੀ ਜਿਹੜਾ ਹੈ ਪ੍ਰੂਫ ਕਰ ਦਿੱਤਾ ਕਿ ਅਸੀਂ ਕੋਈ ਆਪਣੀ ਫੋਟੋ ਜਾਂ ਕੇਜਰੀਵਾਲ ਸਾਹਿਬ ਦੀ ਫੋਟੋ ਨਹੀਂ ਲਗਾਈ, ਇਹ ਸਾਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੈਗੀ ਹੈ। ਬੀਜੇਪੀ ਵਾਲੇ ਜੋ ਹੈ ਸੁਨੀਲ ਜਾਖੜ ਦੇ ਥਰੂ ਝੂਠ ਬੋਲਦੇ ਪਏ ਹੈਗੇ ਆ। ਇਹ ਬਹੁਤ ਹੀ ਵੱਡੀ ਖਬਰ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਜੀ। ਤੁਹਾਨੂੰ ਦੱਸ ਦਈਏ ਕਿ 26 ਜਨਵਰੀ ਦੀ ਪਰੇਡ ਦੇ ਵਿੱਚ ਝਾਂਕੀਆਂ ਭੇਜੀ ਗਈ ਸੀਗੀਆਂ, ਜਿਹੜੀ ਅਸੀਂ ਤੁਹਾਨੂੰ ਖਬਰ ਵੀ ਦਿਖਾਈ ਸੀਗੀ ਕਿ ਤੇ ਭਗਵੰਤ ਮਾਨ ਸਾਹਿਬ ਦੇ ਉੱਤੇ ਇਲਜ਼ਾਮ ਲਾਏ ਸੀਗੇ ਬੀਜੇਪੀ ਦੇ ਪੰਜਾਬ ਦੇ ਸੁਨੀਲ ਜਾਖੜ ਜੀ ਨੇ। ਉਹਨਾਂ ਨੇ ਕਿਹਾ ਸੀਗਾ ਕਿ ਕੇਜਰੀਵਾਲ ਤੇ ਭਗਵੰਤ ਮਾਨ ਦੀਆਂ ਫੋਟੋਆਂ ਲਗਾਈ ਸੀਗੀਆਂ ਝਾਂਕੀਆਂ ਤੇ, ਤਾਂ ਉਹ ਜੋ ਹੈ ਪਾਸ ਨਹੀਂ ਹੋਈ। ਭਗਵੰਤ ਮਾਨ ਸਾਹਿਬ ਨੇ ਟਵੀਟ ਕਰਕੇ ਦੱਸਿਆ ਹੈਗਾ ਕਿ ਇਹ ਸਭ ਝੂਠ ਹੈਗੀ। ਕੇਂਦਰੀ ਇਹ ਸਰਕਾਰ ਦਾ ਜਿਹੜਾ ਮੰਤਰਾਲੇ ਹੈਗਾ, ਉਸਨੇ ਜੋ ਹੈ ਡਿਜ਼ਾਈਨ ਦਿਖਾਇਆ ਸੀਗਾ, ਜਿਸ ਤੇ ਵੀ ਸਾਫ਼ ਪਤਾ ਲੱਗ ਰਿਹਾ ਕਿ ਕੋਈ ਫੋਟੋ ਨਹੀਂ ਹੈਗੀ ਤੇ ਸੁਨੀਲ ਜਾਖੜ ਜੀ ਨੇ ਝੂਠ ਬੋਲਿਆ ਹੈਗਾ। ਭਗਵੰਤ ਮਾਨ ਸਾਹਿਬ ਨੇ ਕਿਹਾ ਸੀਗਾ ਕਿ ਰੱਬ ਤੁਹਾਨੂੰ ਕਦੀ ਮਾਫ ਨਹੀਂ ਕਰੇਗਾ, ਤੁਸੀਂ ਸਾਡੇ ਨਾਲ ਖੜਨ ਦੀ ਬਜਾਏ ਜੋ ਹੈ ਸਾਡੇ ਉੱਤੇ ਇਲਜ਼ਾਮ ਲਾਏ, ਸਭ ਝੂਠ ਹੈਗੇ ਆ। ਬੀਜੇਪੀ ਜੋ ਹੈ ਉਹਨਾਂ ਦੇ ਥਰੂ ਝੂਠ ਬੋਲਦੀ ਪਈ ਹੈ, ਪਰ ਤੁਸੀਂ ਹਾਲੇ ਨਵੇਂ-ਨਵੇਂ ਆਏ ਹੋ, ਝੂਠ ਨਹੀਂ ਬੋਲਿਆ ਗਿਆ। ਅਸੀਂ ਜੋ ਹੈ ਆਪਣੀ ਫੋਟੋਆਂ ਨਹੀਂ ਭੇਜੀ ਸੀਗੀਆਂ ਤੇ ਇਹ ਜਿਹੜਾ ਪ੍ਰੂਫ ਭਗਵੰਤ ਮਾਨ ਸਾਹਿਬ ਨੇ ਦੱਸਿਆ ਹੈਗਾ, ਤੁਸੀਂ ਇਸ ਬਾਰੇ ਕੀ ਕਹੋਗੇ? ਜਰੂਰ ਕਮੈਂਟਾਂ 'ਚ ਦੱਸੋ। ਇਹ ਜਿਹੜੀ ਗੱਲ ਸੀਗੀ ਕਿ ਫੋਟੋਆਂ ਲਗਾਈ ਸੀਗੀਆਂ ਭਗਵੰਤ ਮਾਨ ਸਾਹਿਬ ਤੇ ਅਰਵਿੰਦ ਕੇਜਰੀਵਾਲ ਦੀ ਝਾਂਕੀਆਂ ਉੱਤੇ, ਜਿਹੜੀ ਕਿ 26 ਜਨਵਰੀ ਦੀ ਪਰੇਡ 'ਚ ਭੇਜਣੀ ਸੀਗੀ, ਉਹ ਗਲਤ ਸਾਬਿਤ ਹੋਈ ਹੈਗੀ ਹੈ। ਇਹ ਜਿਹੜੀ ਖਬਰ ਸੀ ਤੁਹਾਡੇ ਕੋਲ ਲੈ ਕੇ ਆਏ ਸੀਗੇ, ਤੁਸੀਂ ਇਸ ਬਾਰੇ ਕੀ ਕਹੋਗੇ? ਤੁਹਾਨੂੰ ਦੱਸ ਦਈਏ ਜੀ ਜਾਂਦੇ ਜਾਂਦੇ ਕਿ ਭਗਵੰਤ ਮਾਨ ਸਾਹਿਬ ਨੇ ਆਪਣੇ ਪੰਜਾਬ ਸਰਕਾਰ ਵੱਲੋਂ ਝਾਂਕੀਆਂ ਭੇਜੀ ਸੀਗੀਆਂ ਜੋ ਨਹੀਂ ਪਾਸ ਹੋਈਆਂ। ਇਸ ਸਾਲ ਜੋ 26 ਜਨਵਰੀ ਗਣਤੰਤਰ ਦਿਵਸ ਤੇ ਪਰੇਡ ਹੋਣੀ ਸੀਗੀ, ਉਸ ਦੇ ਵਿੱਚ ਪੰਜਾਬ ਦੀ ਝਾਂਕੀ ਨਹੀਂ ਲੱਗੇਗੀ, ਜਿਸ ਤੋਂ ਬਾਅਦ ਸੁਨੀਲ ਜਾਖੜ ਜੀ ਨੇ ਵੱਡੇ ਇਲਜ਼ਾਮ ਲਾਏ ਸੀਗੇ ਕਿ ਉਹਨਾਂ ਨੇ ਕਿਹਾ ਸੀ ਕਿ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਸਾਹਿਬ ਨੇ ਆਪਣੀ ਫੋਟੋਆਂ ਲਾਈ ਸੀਗੀਆਂ, ਜਿਸ ਕਰਕੇ ਨਹੀਂ ਪਾਸ ਹੋਈ। ਪਰ ਅੱਜ ਉਸ ਦਾ ਖੁਲਾਸਾ ਕਰ ਦਿੱਤਾ ਭਗਵੰਤ ਮਾਨ ਸਾਹਿਬ ਨੇ। ਕੇਂਦਰ ਮੰਤਰਾਲੇ ਦੇ ਡਿਪਾਰਟਮੈਂਟ ਨੇ ਖੁਦ ਜੋ ਹੈ ਡਿਜ਼ਾਈਨ ਦੱਸੇ ਸੀਗੇ, ਜਿਸ ਦੇ ਵਿੱਚ ਨਹੀਂ ਪਤਾ ਲੱਗਿਆ, ਸਾਫ਼ ਦਿਖ ਰਿਹਾ ਸੀ ਕੋਈ ਫੋਟੋਆਂ ਨਹੀਂ ਲੱਗੀਆਂ ਤੇ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਸਾਹਿਬ ਦੀਆਂ। ਇਹ ਜਿਹੜੀ ਰਿਜੈਕਟ ਹੋਈ ਸੀਗੀ ਝਾਂਕੀਆਂ 26 ਜਨਵਰੀ ਪਰੇਡ ਵਾਸਤੇ, ਤੇ ਭਗਵੰਤ ਮਾਨ ਸਾਹਿਬ ਨੇ ਸੁਨੀਲ ਜਾਖੜ ਜੀ ਨੂੰ ਕਿਹਾ ਹੈ ਕਿ ਤੁਸੀਂ ਕਿਉਂ ਝੂਠ ਬੋਲਿਆ, ਅਸੀਂ ਇਦਾਂ ਨਹੀਂ ਕਰਦੇ, ਤੁਸੀਂ ਲੋਕਾਂ ਨੂੰ ਜੋ ਹੈ ਸਾਡੇ ਨਾਲ ਖੜਨ ਦੀ ਬਜਾਏ ਸਾਡੇ ਅਗੇਂਸਟ ਸੀਗੇ, ਪਰ ਹੁਣ ਸੱਚ ਦਾ ਸੱਚ ਹੋ ਗਿਆ ਹੈਗਾ। ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਕਮੈਂਟਾਂ 'ਚ ਦੱਸੋ। ਇਹ ਵੀਡੀਓ ਜਿਹੜੀ ਹੈਗੀ ਤੁਹਾਡੇ ਵਾਸਤੇ ਬਣਾਇਆ ਹੈ ਜੀ, ਭਗਵੰਤ ਮਾਨ ਸਾਹਿਬ ਦੇ ਸੁਨੀਲ ਜਾਖੜ ਜੀ ਤੇ ਸ਼ਬਦੀ ਹਮਲਾ ਬੋਲਿਆ।